ਚੱਕ ਬਈ ਕਰਤਾ ਕਬਰ ਕਿਉਂ ਤਾਂ ਇੱਕ ਉਹ ਮੰਮੀ ਉਂਗਲ ਦੇ ਵਿੱਚ ਦੀ ਨਾ ਨੰਗਾ ਨਹੀਂ ਕਰਾਂ।
ਵੱਜ ਗਈ।
ਐਂ ਤਾਂ ਟੇਲਰ ਪੱਕਾ ਐ ਨਾ ਕਹਦੀ ਵੀ ਐਵੇਂ ਹੀ ਆ
ਜੇ ਦੋ ਚਾਰ ਦਿਨਾਂ ਇਹ ਧੁੱਪਾਂ ਲੱਗ ਗਈਆਂ ਤਾਂ ਸਾਰਿਆਂ ਦੇ ਕੋਠੇ ਠੀਕ ਹੋ ਜਾਣਗੇ।
ਬਸ ਫੱਟੀ ਫੱਟੀ ਮੋੜ ਦੋ।
ਹਾਂ ਇਹਨੂੰ ਦੇਖਦੇ ਆ ਨਿਗਾਹ ਇਹਦੀ ਕਿੰਨੀ ਕਾ ਜੇ ਪਹਿਲੇ ਜੀ ਪਤਾ ਹਨਾ ਇੱਕ ਲੇਜਾਂ ਦਾ ਪੈਟਕ।
ਚਾਨਣ ਦਾ ਛੱਡੋ।
ਏ
ਮਾਂ ਤਾਂ ਬਿਨਾਂ ਚੀਜ਼ ਖਰੀਦਣੀ ਆਉਂਦੀ ਆ।
ਜਿਹੜੇ ਹਿਸਾਬ ਨਾਲ ਤੁਸੀਂ ਦੋਵੇਂ ਜਾਣੀਆਂ ਲੱਗੀਆਂ ਮੈਨੂੰ ਲੱਗਦਾ ਚਾਰ ਪੰਜ ਦਿਨ ਲਾਉਂਗੀਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਇੱਕ ਤੁਹਾਡੇ ਨਾਲ ਬਹੁਤ ਹੀ ਕੰਮ ਦੀ ਗੱਲ ਕਰਾਂਗੇ। ਜਿੱਥੇ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਆ ਜਿਹਦੇ ਕਰਕੇ ਕਈਆਂ ਦੇ ਤਾਂ ਵਿਚਾਰਿਆਂ ਦੀਆਂ ਛੱਤਾਂ ਡਿੱਗੀ ਜਾਂਦੀਆਂ ਤੇ ਕਈਆਂ ਦੇ ਪੱਕੇ ਲੈਂਟਰ ਵੀ ਚੋਈ ਜਾਂਦੇ ਆ ਕੱਚਿਆਂ ਨੇ ਤਾਂ ਚਲੋ ਚੋਣਾ ਹੀ ਚੋਣਾ। ਜਿਹਦੇ ਵਿੱਚ ਦੇਖੋ ਜਿਵੇਂ ਤੁਸੀਂ ਤਰਪਾਲਾਂ ਲੈਣ ਆਇਆ ਲੋਕਾਂ ਦੀਆਂ ਲੈਣਾਂ ਲੱਗੀਆਂ ਹੋਈਆਂ ਹਨ। ਇਹ ਜਿਹੜਾ ਕਾਗਜ਼ ਆ ਥੋੜੇ ਦਿਨ ਪਹਿਲਾਂ 110 ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਰਿਹਾ ਸੀਗਾ ਇਸੇ ਹੀ ਦੁਕਾਨ ਤੋਂ। ਤੇ ਅੱਜ ਇਹਦਾ ਰੇਟ 240 ਰੁਪਏ ਕਿਲੋ ਨਹੀਂ ਫੁੱਟਾਂ ਦੇ ਹਿਸਾਬ ਨਾਲ ਹੁਣ ਦੇਣ ਲੱਗ ਗਏ। ਮੈਂ ਇਹ ਦੁਕਾਨਦਾਰ ਵੀਰਾਂ ਤੇ ਹੋਰ ਜਿਹੜੇ ਦੁਕਾਨਦਾਰ ਵੀਰ ਤਰਪਾਲਾਂ ਜਾਂ ਪੇਪਰ ਵੇਚ ਰਹੇ ਆ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਵੀ 100-100 ਰੁਪਈਆ ਮਾਰਜਨ ਕੱਢ ਕੇ ਨਾ ਵੇਚੋ 5-10 ਰੁਪਈਏ ਮਾਰਜਨ ਕੱਢ ਕੇ ਚੀਜ਼ ਵੇਚੀ ਜਾਓ ਬਾਈ। ਮੇਰਾ ਤੁਹਾਡੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਬਸ ਹਾਲਾਤ ਹੀ ਮਾੜੇ ਚੱਲਦੇ ਆ ਆਪਾਂ ਨੂੰ ਇਸ ਹਾਲਾਤਾਂ ਦੇ ਵਿੱਚ ਸਾਰਿਆਂ ਦੇ ਨਾਲ ਖੜ੍ਹਨ ਦੀ ਲੋੜ ਆ। ਕੁਦਰਤ ਦੀ ਮਾਰ ਆ ਤੇ ਕੁਦਰਤ ਦੀ ਮਾਰ ਦੇ ਵਿੱਚ ਸਾਰੇ ਵੀਰ ਇੱਕ ਦੂਜੇ ਦਾ ਵੱਧ ਚੜ ਕੇ ਸਾਥ ਦਿਓ। ਹੂੰ।
ਹਾਂ।
ਇਹ ਕੀ ਚੱਲ ਪਿਆ ਪ੍ਰੋਗਰਾਮ ਅੱਜ?
ਉਹ ਬਣਾਉਣੇ ਆ ਜਿਹੜੇ ਲਿਆਏ ਆ ਇੰਨੇ ਨੀਵੇਂ ਚੱਕ ਲਏ ਮਿਣ ਕੇ ਤਾਂ ਜਾਂਦੇ ਨੇ ਚੀਜ਼ ਨੂੰ।
ਬਹੁਤ ਆ ਬਹੁਤ ਆ ਬਸ
ਵੀ ਮਿਣ ਕੇ ਲਿਜਾ ਦੋ ਚੱਲਣੀ ਨਹੀਂ। ਮਾਂ ਤਾਂ ਬਿਨਾਂ ਚੀਜ਼ ਖਰੀਦਣੀ ਆਉਂਦੀ ਆ।
ਕੱਲ ਤੋਰੀਆਂ ਖਰੀਦੀਆਂ ਦੇਖੀ।
ਉਹ ਚੀਜ਼ ਕੀ ਯਾਰ ਇਹਨਾਂ ਨੇ ਕਿਹਾ ਵਾ ਆਹ ਦੇ ਪਰਦੇ ਕੱਲ ਲਿਆਂਦੇ ਸੀਗੇ।
ਇਹ ਤਾਂ ਹੈਪੀ ਜਸ਼ਨਾ ਮਿਲਿਆ ਸੀਗਾ।
ਜਸਨਾ ਮਿਲਿਆ ਸੀ।
ਜਸ਼ਨੇ ਨੇ ਮਿਲਿਆ ਸੀ। ਤੋਰੀਆਂ ਨਾ ਜਦੋਂ ਸਵੇਰੇ ਉੱਠੇ ਉਹ ਸਾਰੀਆਂ ਚਿੱਟੀਆਂ ਚਿੱਟੀਆਂ ਹੋਈਆਂ ਪਈਆਂ।
ਉਹ ਤਾਂ ਸੜੀਆਂ ਪਈਆਂ ਸੀ ਉਹ ਕਿਤੇ ਖਰੀਦਣ ਨੂੰ ਤਾਂ ਪਤਾ ਨਹੀਂ
ਆਪ ਹੀ ਲਏ ਮੈਨੂੰ ਲੱਗਦਾ ਜਿਹੜੀਆਂ ਭਿੰਡੀਆਂ ਨਹੀਂ ਕੰਮ ਮੈਂ ਉਹ ਵੀ ਪੱਕੀਆਂ ਹੋਣੀਆਂ।
ਕਦੋਂ ਕਦੀਆਂ ਪਈਆਂ ਹੋਣਗੀਆਂ।
ਅਰਬੀ ਵੀ ਇੰਨੀ ਕੁ ਨਿਕਲੀ ਅੱਧਾ ਕਿਲੋ ਸਾਰੀ ਦਾਗੀ।
ਲੈ। ਗੱਡੀ 'ਚ ਤਾਂ ਮੇਮ ਬਣੀ ਬੈਠੀ ਐ ਨਹੀਂ ਪਤਾ ਵੀ ਥੱਲੇ ਉਤਰ ਕੇ ਚੀਜ਼ ਲਿਆ ਮੈਂ ਹੁਣ ਮੈਨੂੰ ਕੀ ਪਤਾ ਮੀਂਹ ਪੈਂਦੇ ਚ ਅੱਗੇ ਮੈਂ ਲੈ ਕੇ ਉਹਨਾਂ ਕੇ ਵਧੀਆ ਹੁੰਦੀ ਹੈ ਸਬਜ਼ੀ।
ਆਪ ਹੀ ਤਾਂ ਕਿਹਾ ਸੀ ਮੈਂ ਆਪੇ ਲਿਆਉ ਇਹ ਪਈ ਕਰਦੀ ਆਈ ਸੈੱਟ ਦਿੰਦੀ ਆ ਬੁੱਕਾ ਭਰ ਕੇ
ਉਹੀ ਗੱਲ ਆ ਵੀ 100 ਦਿਨ ਚੀਜ਼ ਵਧੀਆ ਲਿਆ ਇੱਕ ਦਿਨ ਮਾੜੀ ਲਿਆਓ ਬਸ ਆਹ ਗੱਲ ਆ।
ਪਤਾ ਕੀ ਆਪ ਪਾਵੋ ਚੀਜ਼ ਚੱਕ ਕੇ।
ਉਹ ਪਾਈ ਤਾਂ ਆਪ ਹੀ ਸੀ ਮੈਨੂੰ ਕੀ ਪਤਾ ਸੀ ਇੱਕ ਬੱਦਲ ਦਾ ਮੌਸਮ ਸੀ।
ਪੱਕੀ ਹੋਈ ਪੱਕੀ ਹੋਈ ਪਾਈ ਸੀ ਹਜੇ ਕਹਿੰਦੇ
ਉਹ ਤਾਂ ਰੱਬ ਤਾਂ ਕਾਲਾ ਕਾਲਾ ਹੋਇਆ ਪਈ ਥੱਲੇ ਤਾਂ ਹਰਾ ਹੀ ਰਹਿੰਦਾ ਇਸ਼ਾਰਾ ਕੁਛ
ਸ਼ੁਕਰ ਆ ਟਮਾਟਰ ਨਹੀਂ ਗਏ ਨਹੀਂ ਉਹ ਤਾਂ ਚਾਹੁੰਦੇ ਹੀ ਹੋਣੇ ਸੀ।
ਆ ਪਰਦੇ ਲਿਆਂਦੇ ਸੀਗੇ ਜੀ।
ਮੈਂ ਪਾਵਾਂ ਪਾਵਾਂ
ਪਾ ਲੈਣਾ।
ਹੈ ਸੂਈ ਚ ਧਾਗਾ। ਤੂੰ ਪਾ ਕੇ ਦੇ ਸੋਹਣੇ ਮੰਮੀ ਤੋਂ ਕਿੱਥੇ ਪੈਣਾ ਯਾਰ ਮੰਮੀ ਨਹੀਂ ਪੈਣਾ ਸੂਈ ਚ ਧਾਗਾ ਦੇਖੋ ਹੁਣ।
ਮੈਂ ਉਹ ਤਾਂ ਕਹਿੰਦੀ ਵੀ ਲਿਆਓ ਮੈਂ ਪਾਵਾਂ। ਲਿਆਓ ਛੱਡੋ ਮੈਂ ਪਾਉਣੀ ਆ ਛੱਡੋ ਛੱਡੋ।
ਲੈ, ਇਹਨੂੰ ਦੇਖਦੇ ਆ ਨਿਗਾਹ ਇਹਦੀ ਕਿੰਨੀ ਕਾ ਦੇਖ ਲੈਨੇ ਆ।
ਮੇਰੇ ਤਾਂ ਵਾਧੂ ਆ।
ਜੇ ਪਹਿਲੇ ਜੀ ਪਤਾ ਹਨਾ ਇੱਕ ਲੇਜਾਂ ਦਾ ਪੈਟਕ।
ਓਕੇ।
ਚੱਕ।
ਚਾਨਣ ਦਾ ਛੱਡੋ। ਲੇਜ਼ 20 ਵਾਲੇ ਲੈਣੇ ਆ ਮੈਂ।
ਤੇ
ਪੈ ਗਿਆ ਗ੍ਰੀਨ ਵਾਲੇ।
ਨਹੀਂ। ਨਹੀਂ ਨਹੀਂ ਇਹਦਾ ਪਾਇਆ ਹੀ ਬੜਾ ਲੇਟ ਧਾਗਾ।
ਨਾ ਨਾ ਐਵੇਂ
ਆ ਕੀ ਯਾਰ ਸਾਰਾ ਮਸ਼ੀਨ ਹੀ ਖੋਲੀ ਜਾਂਦੀ ਹੈ ਜਿਵੇਂ ਬੰਨ੍ਹਣੀ ਹੁੰਦੀ ਹੈ ਬਾਅਦ ਚੋਂ। ਹੁਣ ਕੀ ਕਰਨਾ?
ਫਿਰ ਕੀ?
ਡੱਬੀ ਪਾਉਣੀ ਆ।
ਫਿਰਕੀ ਵਾਲੀ?
ਮੈਂ ਮੌਮ ਨੂੰ ਪੁੱਛਦੀ ਸੀ।
ਹੂੰ
ਹੂੰ।
ਮੈਂ ਕਿਹਾ ਤੈਨੂੰ ਸੂਟ ਵੀ ਬਣਾਉਣੇ ਆਉਂਦੇ ਆ?
ਹੂੰ।
ਮਮ ਕਹਿੰਦੇ ਹਾਂ ਮੈਨੂੰ ਸਾਰੇ ਆਉਂਦੇ ਆ।
ਮੰਮੀ ਨੇ ਛੱਡੀ ਕੁਛ ਨਹੀਂ।
ਹਾਂ
ਇਹਦਾ ਨਾਰਮਲ ਚੀਜ਼ਾਂ ਕਿ ਪਰਦੇ ਪੁਰਦੇ ਦਾ ਮਿੰਟ ਹੀ ਛਾਉਣ ਲੈਣੀ 500 ਹਜ਼ਾਰ ਰੁਪਈਆ ਲੈਣਾ ਇਹਨਾਂ ਨੇ। ਪਹਿਲਾਂ ਉਹ ਥੱਲੇ ਵੱਢਣੇ ਨਹੀਂ ਹੋਣੇ ਇਹ ਜਿਹੜੇ ਵੱਡੇ ਵਾਲੇ ਆ ਯਾਰ ਪਰਦੇ ਤਾਂ ਆਪਣੇ।
ਨਹੀਂ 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 ਵੱ- ਵੱਢ- ਵੱਢਣੇ ਨਹੀਂ। ਉਹ ਤਾਂ ਠੀਕ ਆ ਫਲੋਰ ਟੱਚ ਸੋਹਣੇ ਲੱਗਦੇ ਆ। ਆਏਂ ਪਰ ਇੱਕ ਰੰਗ ਸੋਹਲ ਜਿਹਾ ਜਦੋਂ ਪੋਚਾ ਪੂਚਾ ਭਾਬੀ ਲਾਊਗੀ ਨਾ ਫਿਰ ਥੱਲੇ ਹੀ ਗੰਦੇ ਹੋ ਜਾਣੇ ਆ। ਉਹ ਤਾਂ ਸੋਹਣੇ ਲੱਗਦੇ ਆ।
ਆਹੋ ਹੈ ਤਾਂ ਸੋਹਣੇ ਲੱਗਦੇ ਆ ਰੰਗ ਮੈਚ ਰੰਗ ਪੂਰਾ ਮੈਚ ਕਰ ਗਿਆ ਇਹਦੇ ਪਰਦਿਆਂ ਦਾ।
ਹਮ ਉਹ ਵੀ ਮੈਚ ਕਰਦੇ ਸੀ ਕੁਸ਼ਨ ਕਵਰ ਵੀ।
ਐ ਉਹ ਵੀ ਲਿਆਵਾਂਗੇ ਕੋਈ ਨਾ।
ਫਿਰਕੀ ਨਹੀਂ ਡੱਬੀ
ਉਹ ਆਪਾਂ ਚੱਲੇ ਜਿੱਦਣ ਜਗ੍ਹਾ ਉਹ ਦੀਵਾਲੀ ਤੋਂ ਪਹਿਲਾਂ ਲਿਆਵਾਂਗੇ ਨਾਲੇ ਕੁਸ਼ਨ ਲਿਆਵਾਂਗੇ ਫਿਰ
ਚੰਗਾ।
ਔਰ ਲਿਆ ਮਿਣ ਕੇ।
ਆਹੋ ਮਿਣ ਮਿਣ ਕੇ ਦੋ ਹੁਣ
ਮਾਮਾ ਦੇਖੋ ਇੱਧਰ ਆ ਜਿਹੜੀ ਇਹਦੀ ਫਟ
ਇਹਨੂੰ ਇੱਕ ਇੱਕ ਫੱਟੀ ਮਿਣ ਕੇ ਦੇ ਨਾਲ ਫੜਾ ਦੇ
ਸਾਰੀਆਂ ਆਈਆਂ ਆਈਆਂ ਬਸ ਆਈ ਆਈ ਮੋੜ ਦੋ
ਆ ਰਹੇ ਆ ਬਸ।
ਇਹਨਾਂ ਦਾ ਵੱਧ ਕਰੇ ਨੀਵਾਂ ਆਉਣਗੇ ਵੀ
ਨਹੀਂ ਆ ਦੇਖੋ ਕਦਲ ਉਹਦੇ ਉੱਤੇ ਹੀ ਆ ਗਈ ਫੱਟੀ ਆ ਦੇਖੋ ਬਸ ਫੱਟੀ ਫੱਟੀ ਮੋੜ ਦੋ ਬਾਹਲੀ ਮੈਂ ਤਾਂ ਕਹਿੰਦੀ ਸੀ ਤਰਪਾਈ ਮਾਮ ਕਹਿੰਦਾ ਪਾਈ ਮੋੜ ਆਈ ਮਸ਼ੀਨ ਆਈ ਮਸ਼ੀਨ ਦੇਵਾਂ ਖੋਲ ਖੋਲ ਕੇ।
ਹਾਂ ਇੱਕ ਇੱਕ ਲੜ ਮੋੜ ਦਿਓ। ਨਹੀਂ ਮੋੜ ਦਿਓ ਕੋਈ ਗੱਲ ਨਹੀਂ। ਹਾਂ ਦੇਖ ਰਾਂ ਖੋਲ ਕੇ। ਨੂੰਹ ਸੱਸ ਕੋਈ ਕੰਮ ਤਾਂ ਕਰੋ ਸਵੇਰ ਦੀਆਂ ਮੰਜੇ ਤੁੜੀ ਜਾਂਦੀਆਂ ਪਈਆਂ ਦੋਵੇਂ ਜਾਣੀਆਂ। ਚਲੋ ਵੀ ਚਲੋ ਕਰਾਂ।
ਕੰਮ ਕਰਕੇ ਪਈ ਆ।
ਹਾਂ।
ਕੀ ਕੰਮ ਕੀਤਾ?
ਸਾਰਾ ਹੀ ਕੀਤਾ।
ਕੀ?
ਬਸ ਆਹ ਫੱਟੀ ਫੱਟੀ ਮੋੜ ਦੋ ਐ
ਆ ਇਹਨੂੰ ਮੰਮੀ ਬਹਾ ਮਸ਼ੀਨ ਤੇ ਇਹਨੂੰ ਮਰਾਸ। ਫਿਰ ਸਿੱਖੇਗੀ ਫੇਰ ਹੀ।
ਮੈਨੂੰ ਨਹੀਂ ਦੱਸਿਆ ਆਉਂਦਾ
ਮੈਂ ਬਹਾ ਇਹਨੂੰ ਕਰਾਂ ਨਾਲ ਇਹਨੂੰ ਸਿਖਾ ਨਾਲ। ਚੱਲ ਵੀ ਸੋਹਣੇ ਬਹਿ ਨਾਲ ਕਰ। ਸਿੱਖ ਤਾਂ ਸਹੀ। ਕੱਲ ਤੈਨੂੰ ਮਾਰਨੀਆਂ ਪੈ ਗਈਆਂ ਫਿਰ ਤੂੰ ਦੱਸ ਕਿੱਥੇ ਮਾਰੇਂਗੀ।
ਆਉਂਦਾ ਮੈਨੂੰ।
ਫਿਰ ਕਰ ਇਹਨੂੰ ਆ ਗੜਾ ਮੰਮੀ ਮਸ਼ੀਨ ਜੀ। ਮੈਨੂੰ ਲੱਗਦਾ
ਆਉਂਦੀ ਨਿਗਾਹ ਉਹ ਕਰਾ ਕੇ ਲਿਆਉਣੀ ਆ।
ਕੀ?
ਫਟ ਗਈ ਐਵੇਂ ਤਾਂ ਭੁੱਲਣਾ ਨਹੀਂ
ਫੋਨ ਤਾਂ ਛੱਡਦੀ ਨਹੀਂ ਮੈਨੂੰ ਲੱਗਦਾ ਮਸ਼ੀਨ ਨੇ ਨਹੀਂ ਖਿੱਚਣਾ।
ਚੂਗਾ ਮੈਂ ਨਾਲ ਨਾਲ ਪ੍ਰੈਸ ਮਾਰ ਦਊਂ ਤਾਂ ਪ੍ਰੈਸ ਕਰਾਈ ਹੋਈ ਆ ਕਰੀਜਾਂ
ਇੱਧਰ ਦੀ ਉਰੇ ਆ ਉਰੇ ਆ ਭੱਜ ਕੇ। ਇੱਥੇ ਬਹਿ ਸੋਹਣੇ। ਇਹ ਨਾਲ ਐ ਹੌਲੀ ਹੌਲੀ ਖਿੱਚ ਨਹੀਂ
ਨਹੀਂ ਨਹੀਂ ਖਿੱਚਣ ਦੀ ਲੋੜ ਹੀ ਨਹੀਂ।
ਖਿੱਚਣ ਦੀ ਲੋ- ਲੋੜ ਹੀ ਨਹੀਂ।
ਲੋੜ ਹੀ ਨਹੀਂ ਉਹ ਸਹੀ ਵੱਜੀ ਆ।
ਦੱਸ। ਉਹੀ ਸਮਝਦੇ ਨੇ ਤੁਹਾਨੂੰ ਦੇਖ ਲਓ।
ਕੈਂਚੀ ਨਾਲ ਕੱਟ ਦਿਆਂ
ਮੈਂ ਲੈ ਕੇ ਆਈ ਛੋਟੀ ਜਿਹੀ।
ਹੈ ਚੱਲ ਪਈ ਮਸ਼ੀਨ। ਲਾ ਚਲੋ ਵੀ।
ਫਿਰਕੀ ਫਿਰਕੀ ਕੀ
ਆ ਜਾ ਲੈ। ਆ ਮਰਾ ਲਾ ਤੈਂ। ਫਿਰ ਕੀ ਤੇ ਧਾਗਾ ਨਿਕਲ ਗਿਆ ਲੱਗਦਾ।
ਹੂੰ ਚਲ ਕੋਈ ਨਾ ਫਿਰ
ਹਮ
ਹਨਾ? ਧਾਗਾ ਨਿਕਲ ਗਿਆ ਫਿਰ ਕੀ ਚੋਂ? ਇਸ ਹਿਸਾਬ ਨਾਲ ਤੁਸੀਂ 4-5 ਦਿਨ ਲਾ ਦੋਗੇ ਮੈਨੂੰ ਲੱਗਦਾ।
ਹੈਗੀ ਆ ਫਿਰਕੀ ਧਾਗਾ ਤਾਂ ਹੈਗਾ।
ਹੈਗੀ ਆ ਧਾਗਾ ਕਾਹਤੋਂ ਨਹੀਂ ਚੱਕਦਾ ਫਿਰ
ਮਸ਼ੀਨ ਨੇ ਖਿੱਚਣੀ ਨਹੀਂ ਮੈਨੂੰ ਪਤਾ ਯਾਰ ਕੱਪੜਾ ਹੋਰ ਮੋਟਾ ਉਹ।
ਆਹ ਤੇ ਹੁਣ ਖਿੱਚਣ ਲੱਗ ਗਈ ਸੀ ਆ
ਹੂੰ
ਨਹੀਂ ਖਿੱਚਣੀ ਤੁਸੀਂ ਮੰਨਦੀਆਂ ਨਹੀਂ ਮੇਰੀ ਗੱਲ। ਜਿਹੜੇ ਹਿਸਾਬ ਨਾਲ ਤੁਸੀਂ ਦੋਵੇਂ ਜਾਣੀਆਂ ਲੱਗੀਆਂ ਮੈਨੂੰ ਲੱਗਦਾ ਚਾਰ ਪੰਜ ਦਿਨ ਲਾਉਂਗੀਆਂ ਪੜਦਿਆਂ ਨੂੰ।
ਲਾ ਲਾਉ ਮਹੀਨਾ ਲੱਗੂਗਾ
ਦੇਖ ਲਈ ਖਿੱਚਣਾ ਨਹੀਂ ਇਹਨਾਂ ਨੇ।
ਹਾਂ
ਖਿਚਾ ਫਿਰ ਮਸ਼ੀਨ ਤੋਂ ਲੈ ਜਾ।
ਤੁਸੀਂ ਟੰਗ ਦੇ ਨਾਲ ਨਾਲ।
ਟੰਗ ਤਾਂ ਮੂੰਹ ਪਹਿਲਾਂ ਸਿਉਣ ਤਾਂ ਮਰਾ। ਉਹ ਮੰਮੀ ਉਂਗਲ ਦੇ ਵਿੱਚ ਦੀ ਨਾ ਤਾਂ ਨੰਗਾ ਨਹੀਂ ਕਰਾਂ।
ਵੱਜ ਗਈ ਵੱਜ ਵੱਜ ਗਈ ਵੱਜ ਗਈ।
ਵੱਜ ਗਈ?
ਐਂ ਤਾਂ ਟੇਲਰ ਪੱਕਾ ਐ ਨਾ ਕਹਦੀ ਵੀ ਐਵੇਂ ਹੀ ਆ।
ਐ।
ਆਲੀ ਮੋੜਤੀ ਲੇਡੀ ਮੋੜਦੀਆਂ ਏ।
ਲਓ ਜੀ ਇੱਕ ਹੋਰ ਨਵਾਂ ਖਰਚਾ ਖੜਾ ਹੋ ਗਿਆ। ਫਰਿੱਜ ਕੂਲਿੰਗ ਕਰਨੋਂ ਹਟ ਗਈ ਤੇ ਬਾਈ ਹੁਣੀ ਆਏ ਆ ਦੇਖਣ ਐਲਜੀ ਕੰਪਨੀ ਵੱਲੋਂ। ਤੇ ਬਰਫ ਬੁਰਫ ਦੇ ਡੋਂਗੇ ਡੋਂਗੇ ਬਾਈ ਕਹਿੰਦਾ ਸਾਰੇ ਕੱਢ ਦੇ ਕਰਾਂ।
ਮੀਂਹ ਕਿੰਨਾ ਕੁ ਪਿਆ ਹੂੰ
ਮੀਂਹ ਦਾ ਬਹੁਤ ਪਿਆ ਵੀਰੇ। ਮੀਂਹ ਦੇ ਤਾਂ ਗਰਦ ਕੱਢੀ ਪਈ ਆ ਘਰ ਚੋਈ ਜਾਂਦੇ ਆ ਬਹੁਤ ਜਾਣਿਆਂ ਦੇ।
ਇੱਕ ਡਿੱਗ ਲੈਂਟਰ
ਹਾਂ ਆਪਣਾ ਚਲੋ ਬਚਾਅ ਵਾ ਬਾਬੇ ਦੀ ਕਿਰਪਾ ਨਾਲ।
ਇਹ ਸਾਡੇ ਦਾ ਬੁਰਾ ਹਾਲ
ਬਾਹਲਾ ਬੁਰਾ ਹਾਲ ਆ ਮੀਂਹ ਨਾਲ। ਤੁਹਾਡੇ ਕੰਨੀ ਕਿਵੇਂ ਆ?
ਆਹੀ ਹਾਲ ਹੈ ਉਹਦੇ ਵੱਧ ਹੈ ਹੂੰ ਉਹਦਾ ਹੁੰਦਾ ਰਾਹ ਦੇ ਵਿੱਚ ਮੋਟਰਸਾਈਕਲ ਦੇਖ ਲੈ ਆਪਣਾ ਰਿਜ਼ਰਵ ਵਾਲਾ ਕਿੱਥੋਂ ਦਾ ਉੱਤੇ ਪਾਣੀ ਸੀ ਬੂਟ ਬਾਟ ਗਿੱਲੇ ਸੀ ਪੂਰੇ
ਇਹੀ ਹਾਲ ਆ। ਇਧਰੋਂ ਵੀ ਵੱਧ ਆ। ਠੀਕ ਆ। ਪਾਣੀ ਖੜਾ ਇੰਨਾ ਬਾਈ?
ਬਹੁਤ ਮੈਂ ਕਲਸੀਆਂ ਕੁਲਸੀਆਂ ਉਹ ਦੱਬੇ ਪਏ ਨੇ ਬੁਰਾ ਹਾਲ ਹੈ
ਹਾਂ। ਆਹੋ ਇੱਧਰ ਦਾ ਮੈਨੂੰ ਲੱਗਦਾ ਪਾਣੀ ਪੂਣੀ ਵੀ ਆਇਆ ਵਾ ਮਗਰੋਂ ਹਨਾ? ਠੀਕ ਆ। ਉਹੀ ਕੰਮ ਹੋਇਆ।
ਇਹ ਮੈਨੂੰ ਤਾਂ ਲੱਗਦਾ ਬਰਫ਼ ਬੁਰਫ ਫਸੀ ਹੋਈ ਹੈ ਹੂੰ
ਹੈ?
ਬਰਫ਼ ਫਸੀ ਹੈ ਹੂੰ ਇਹ ਲੈ ਹੈਗੀ ਵੀਰੇ
ਬਰਫ਼ ਫਸੀ ਵੀ ਸੀ? ਹਾਂ ਹੈਗੀ ਹੈ ਬਾਈ।
ਠੀਕ ਹੈ
ਪੱਖਾ ਠੀਕ ਆ ਉਹ ਵੀਰੇ?
ਹੁਣ ਤਾਂ ਜਦੋਂ ਆਪਾਂ ਘੁਮਾਇਆ ਸੀ ਘੁੰਮਦਾ ਨਹੀਂ ਸੀ ਵੀਰੇ ਜਾਮ ਸੀ ਬਰਫ਼ ਲੱਗੇ ਕਰਕੇ ਬਾਕੀ ਨੂੰ ਚਲਾਏ ਤੋਂ ਪਤਾ ਨਹੀਂ
ਬਰਫ਼ ਜੰਮ ਗਈ ਸੀ? ਦੋਵੇਂ ਨਹੀਂ ਚੱਲੇ ਬਾਈ ਉਹ?
ਦੂਜਾ ਵੀਰੇ ਖੜਨ ਨਹੀਂ ਆਇਆ ਲਗਾ ਕੇ ਬਾਅਦ ਚ ਚੱਲੂਗਾ ਉਹ
ਅੱਛਾ ਉਹ ਪਹਿਲਾਂ ਇੱਕ ਉਧਰਲਾ ਜ਼ਰੂਰੀ ਆ।
ਹੂੰ ਆਹੋ
ਉਹ ਖਰਾਬ ਹੋ ਗਿਆ ਹੁਣ? ਆ ਬਾਹਲੀ ਛੇਤੀ ਖਰਾਬ ਹੋਇਆ।
ਉਸ ਤੋਂ ਬਰਫ਼ ਬੁਰਫ ਜਦੋਂ ਲਗਾਤਾਰ ਖੜਾ ਰਹੇ ਜਿਵੇਂ ਮੰਨ ਲਓ ਜਿਵੇਂ ਬਰਫ਼ ਜੰਮੀ ਵੀ ਆਪਣਾ ਦੇ ਵਿੱਚ ਉਹ ਬੈਕ ਕਰੰਟ ਦੇ ਹੁੰਦਾ ਹੈ ਹੂੰ ਹੂੰ ਹੋਰ।
ਹੂੰ। ਪੱਖਾ ਖਰਾਬ ਹੋ ਗਿਆ। ਫਰਿੱਜ ਦਾ ਕੂਲਿੰਗ ਵਾਲਾ ਪੱਖਾ ਜਿਹੜਾ ਖਰਾਬ ਹੋ ਗਿਆ ਸੀ 2 ਕੁ ਮਹੀਨੇ ਪਹਿਲਾਂ ਹੀ ਹਜੇ ਸੈੱਟ ਕਰਾਇਆ। ਪਤਾ ਨਹੀਂ ਕੀ ਹੋ ਗਿਆ ਪਤੰਦਰ ਨੂੰ। ਐਲ ਜੀ ਦਾ ਬਾਹਲੀ ਛੇਤੀ ਸਮਾਨ ਖਰਾਬ ਹੋ ਰਿਹਾ ਯਾਰ। ਵਾਹਿਗੁਰੂ ਸ਼ੁਕਰ ਆ ਦਾਤਿਆ ਧੁੱਪ ਨਿਕਲੀ। ਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਲੈਂਟਰ ਲੂੰਟਰ ਚੋਂਦੇ ਆ ਐ ਤਰਪਾਲਾਂ ਪਾਈਆਂ ਸਾਰਿਆਂ ਦੇ। ਧੁੱਪ ਨਾਲ ਨਿਕਲ ਜਾਣਾ ਉਹਦਾ ਸੇਕ ਜਿਹਾ। ਚਲੋ ਕੋਠਿਆਂ ਨੂੰ ਧੁੱਪ ਧੁੱਪ ਲੱਗ ਜੂ। ਬੱਦਲ ਦਾ ਹੋਇਆ ਵਾ ਫੇਰ ਹਜੇ ਪਰ ਧੁੱਪ ਨਿਕਲੀ ਆ, ਬਹੁਤ ਵਧੀਆ ਦਾਤਾ। ਆਈਂ ਭਲੀ ਕਰੇ ਸਾਰਿਆਂ ਤੇ। ਜੇ ਦੋ ਚਾਰ ਦਿਨ ਐ ਧੁੱਪਾਂ ਲੱਗ ਗਈਆਂ ਤਾਂ ਸਾਰਿਆਂ ਦੇ ਵਿਚਾਰੇ ਕੋਠੇ ਠੀਕ ਹੋ ਜਾਣਗੇ, ਜਿਨ੍ਹਾਂ ਦੇ ਪਾਣੀ ਪੂਣੀ ਚੋਂਦਾ। ਬੱਦਲ ਹੋਇਆ ਵਾ ਹਜੇ ਪਰ ਆ ਸਕਦਾ ਸੰਭਾਵਨਾ ਹੈਗੀ ਹੈ। ਮਿਹਰ ਕਰੇ ਦਾਤਾ ਸਾਰਿਆਂ ਤੇ। ਹੁਣ ਆਪਣਾ ਵੀ ਲੱਗ ਜਾਣਾ ਸੀਗਾ ਜੇ ਵਿਆਹ ਵੇਲੇ ਨਾ ਆਹ ਘੋਲ ਗਿਆ ਜਾਂ ਪੈਂਦਾ। ਇਹਨੇ ਵੀ ਕਰ ਦੇਣਾ ਸੀ ਕੰਮ, ਕਿਉਂਕਿ ਤੇੜਾਂ ਤੂੜਾਂ ਪਈਆਂ ਵੀਆਂ ਸੀ ਆਹ ਤੇ ਫੇਰ ਰੱਬ ਨੇ ਹੁਣ ਪੱਟਤਾ।
ਹੋ ਗਿਆ ਸੈੱਟ ਇਹਦਾ ਟੈਂਪਰੇਚਰ ਵੀ ਵੀਰੇ ਲੋਟ ਕਰਦੀ। ਆਪਦੇ ਹਿਸਾਬ ਦੇ ਨਾਲ ਕਰਦੀ।
ਵੈਸੇ ਤਾਂ ਮੇਰੇ ਹਿਸਾਬ ਨਾਲ ਜੇ ਗੱਲ ਦੋ ਕੁ ਦਿਨ ਇੱਕ ਦਿਨ ਬੰਦ ਰੱਖ ਲਿਓ ਵਧੀਆ ਰਹੇ। ਆਹ ਦੇਖੋ ਅੰਦਰ ਦੀ ਪਾਣੀ ਰਿੜਨਾ ਇਹਨੇ ਤੁਹਾਡਾ ਸਾਰਾ ਸਮਾਨ ਖਰਾਬ ਕਰ ਦੇਣਾ ਇਹਦੇ ਵਿੱਚ ਬਰਫ਼ ਥੋੜ੍ਹਾ ਜ਼ਿਆਦਾ ਜੰਮੀ ਆ ਤਾਂ ਜ਼ਿਆਦਾ ਜਦੋਂ ਤੁਹਾਨੂੰ ਸਹੀ ਲੱਗੂਗਾ ਰਾਤ ਨੂੰ ਜਦੋਂ ਵੀ।
ਹੁਣ ਬੰਦ ਕਰ ਦਈਏ ਬਈ। ਰਾਤ ਨੂੰ ਕਰ ਦਿਆਂਗੇ ਬੰਦ।
ਹਾਂ ਉਦੋਂ ਕਰ।
ਹੁਣ ਤਾਂ ਹਾਂ ਇੱਥੇ ਹੀ ਸੀ ਪਹਿਲਾਂ ਵੀ ਤਿੰਨ ਤੇ।
ਇਹ ਵੱਡਾ ਹੀ ਕਰ ਲੂ ਆਰਾਮ ਨਾਲ
ਕਿਉਂ ਤਾਂ ਇੱਕ ਕਿ ਅੜ ਗਿਆ ਕੰਮ?
ਸ਼ਾਮ ਤੱਕ
ਆਹ ਖਰਾਬ ਹੋ ਗਿਆ ਫੇਰ।
ਹਾਏ ਅੱਗੇ ਵੀ ਇਹੋ ਜਿਹਾ ਕੱਢ ਕੇ ਗਿਆ ਸੀ ਭਾਈ।
ਇਹ ਤਾਂ ਪੱਖੀ ਆ ਨਿੱਕੀ ਜੀ।
ਹੂੰ ਇਹ ਪੱਖੀ ਨਹੀਂ ਚੱਲਦੀ ਆ।
ਨਹੀਂ ਇੱਕ ਵੀਰੇ ਨੂੰ ਪੁੱਛਿਆ ਨੀ ਵੀ ਖਰਾਬ ਕਾਹਤੋਂ ਹੁੰਦਾ ਇਹ
ਉਹ ਬਰਫ਼ ਜੰਮ ਗਈ ਵੀਰਾ ਕਹਿੰਦਾ ਇਹਦਾ ਟੈਂਪਰੇਚਰ ਥੋੜਾ ਲੋ ਰੱਖਿਆ ਕਰੋ।
ਜ਼ਿਆਦਾ ਕੀਤਾ ਹੋਇਆ ਹਨਾ
ਹੁਣ ਕਰ ਗਿਆ ਠੀਕ ਟਾਈਮ ਘੱਟ ਕਰ ਗਿਆ ਹੁਣ
ਹਾਂ ਕਹਿੰਦਾ ਅੱਜ ਬੰਦ। ਸਾਰਾ ਸੈੱਟ ਕਰ ਗਿਆ ਹੁਣ ਉਹ।
ਹਾਂ
ਟੈਂਪਰੇਚਰ ਵੀ ਕਰਤਾ
ਹਾਂ ਉਹ ਕਹਿੰਦਾ ਵੀ ਅੱਜ ਰਾਤ ਨੂੰ ਬੰਦ ਰੱਖਿਓ ਫਿਰ ਅੱਜ।
ਹਾਂ ਅੱਛਾ।
ਸਮਾਨ ਖਰਾਬ ਅਬ ਸਮਾਨ ਐਲ ਜੀ ਦੀ ਚੀਜ਼ ਜਮਾਂ ਰੱਦੀ ਆ।
ਹੂੰ ਐਲ ਜੀ ਦੀ ਨਹੀਂ ਗਾਂਹ ਤੋਂ ਲੈਣੀ ਯਾਰ ਆਪਾਂ।
ਸੈਮਸੰਗ ਦੀ ਬੈਸਟ ਆ ਫਰਿੱਜ
ਐਲ ਜੀ ਦੀ ਚੀਜ਼ ਨਹੀਂ ਲੈ ਆ ਸੈਮਸੰਗ ਦੀ ਲਵਾਂਗੇ ਹੁਣ।
ਲੈ
ਹਜੇ ਤਾਂ ਨਹੀਂ ਲੈਣੀ ਹੁਣ ਤਾਂ ਚਲਾਵਾਂਗੇ।
ਹਜੇ ਤਾਂ ਨਹੀਂ ਤਿੰਨ ਤਿੰਨ ਸਾਲ
ਹਜੇ ਤਾਂ ਹੁਣ ਤਾਂ ਲਈ ਐ ਉਹ ਗੱਲ ਕਰਦੇ ਆ।
ਹੈਪੀ ਭੈਣ
ਨਹੀਂ
ਦੇਖ ਦੇਖ
ਜੀ ਨਹੀਂ ਲੱਗਦਾ ਹੈਪੀ ਭੈਣ ਦਾ। ਜੀ ਨਹੀਂ ਲੱਗਦਾ ਭੈਣੇ।
ਉਹ ਟੇਕ ਨਹੀਂ ਹੈਗੀ ਓਏ।
ਨਹੀਂ ਹੈਗੀ।
ਆ ਜਾ ਫਿਰ ਪਰਦੇ ਟੰਗਾ ਦੇ।
ਆ ਜਿਓ ਹੁਣ ਤਾਂ ਹੁਣ ਤਾਂ ਗੇੜਾ ਵੱਜ
ਉਹ ਹੁਣ ਫੇਰ ਛੁੱਟੀਆਂ ਹੋ ਗਈਆਂ 15 ਤੱਕ।
ਆ ਕਹਿੰਦੇ ਸ਼ਨੀਵਾਰ ਨੂੰ ਆਵਾਂਗੇ। ਸ਼ਨੀਵਾਰ ਨੂੰ ਆ ਜਿਓ।
ਉਹ ਸ਼ਨੀਵਾਰ ਨੂੰ ਅੱਜ ਨਾਲ ਸਹੌਲੀ ਵਾਲੀ ਮੰਮੀ ਨੇ ਆਉਣਾ।
ਸਾਲੀ ਵਾਲੀ ਮੰਮੀ ਨੇ ਵੀ ਆਉਣਾ ਆ ਜਿਓ। ਮੰਮੀ ਨੇ ਆਉਣਾ।
ਵੀਰ ਜੀ ਤੋਂ ਪੁੱਛਣਾ ਵਾ ਤੂੰ।
ਅੱਗੇ ਵੀਰ ਜੀ ਤਾਂ ਪਹੁੰਚ ਗਏ ਹੋਣੇ ਆ।
ਵੀਰ ਜੀ ਦਾ ਉਹਦੀ ਮੈਨੂੰ ਛੱਡਿਆ ਜੀ ਉੱਥੇ ਚੌਂਕੀ ਮਾਰਨਾ ਜਾਂ ਜਗਰਾਮਾ ਆ ਰੈਕੋਟੜੇ ਛੱਡਿਆ ਹੋਗੇ?
ਇੰਦਰ ਆ ਗਿਆ ਇੰਦਰਜੀਤ ਆ ਗਿਆ।
ਯਵਾਰੀ ਬਾਬਾ ਜੀ ਕਿੱਥੇ ਨੇ? ਬਾਬਾ ਜੀ ਕਿੱਥੇ ਨੇ? ਬਾਬਾ ਜੀ ਘੋਲਾ ਬਾਬਾ ਜੀ।
ਉਹਦੇ ਮੰਮੀ ਪੜਦੇ ਕਰਦੇ।
ਉਹਨੂੰ ਮੰਮੂ ਚੇਤੇ ਕਰੀ ਜਾਂਦੇ ਉਹਨੇ ਕਹਿੰਦਾ ਜਦੋਂ ਲੋੜ ਸੀ ਮੈਨੂੰ ਹੁਣ ਭੱਜ ਗਿਆ। ਭਾਈ ਤੁਹਾਡੇ ਚੋਂਦਾ ਚੋਂਦਾ ਤਾਂ ਨਹੀਂ?
ਨਹੀਂ ਇਹਨਾਂ ਦੇ ਨਹੀਂ ਚੋਇਆ ਹੈਗਾ
ਚੱਲ ਵਧੀਆ ਬਚਾਅ ਵਾ। ਆ ਧੁੱਪ ਨੇ ਚੱਲ ਵਧੀਆ ਕਰ ਦੇਣਾ ਕੰਮ।
ਫੱਟੀ ਫੱਟੀ ਮੋੜਤੀ ਫੱਟੀ ਫੱਟੀ।
ਲੈ ਹਾਂ।
ਪਰਦੇ ਦਿਖਾਓ ਵੀ। ਹਾਂਜੀ।
ਫੱਟੀ ਫੱਟੀ ਮੋੜਤੀ।
ਲੈ ਲੈ ਕੰਮ ਬਸ ਹੁਣ।
ਬਸ ਉਹੀ ਰਹਿੰਦਾ ਵਾ
ਆ ਜਿਹੜਾ ਟੰਗਿਆ ਵਾ ਸੁਮਣੇ ਦੂਜਾ ਟੰਗ ਕੇ ਦੇਖੀਏ ਸਹੀ ਹੈ ਇੱਕ। ਇੱਕ ਪਰਦਾ ਟੰਗ ਕੇ ਵੀ ਦੇਖੀਏ।
ਘੋੜੀ ਲੈ ਕੇ ਆਉਣੀ ਆ
ਕੁੜੀ ਜਿੰਨੇ ਪੈਸੇ ਨਹੀਂ ਕੁੜੀ ਤਾਂ ਲੱਖਾਂ ਦੀ ਆਊ।
ਨਹੀਂ ਐਲੂਮੀਨੀਅਮ ਵਾਲੀ।
ਹਾਂ ਬਸ ਸੂਟੀ ਕੁੜੀ ਠੀਕ ਆ ਠੀਕ ਆ।
ਦੇਖਦੇ ਆ ਪਾਸੇ ਲਿਆਵਾਂਗੇ ਅਸੀਂ
ਓ ਯਾਰ ਮੰਮੀ ਦੇ ਨਾਲ ਕਰਾ ਦੇ ਤਾਂ ਵਿਹਲੀ ਹੈਗੀ ਆ ਯਾਰ ਹੈਪੀ ਤਾਂ ਉਹ ਖਿੱਚਿਆ ਨਹੀਂ ਜਾਂਦਾ ਪਰਦਾ। ਇਹਦਾ ਹੁਣ ਜੀ ਨਹੀਂ ਲੱਗਦਾ ਹੁਣ ਇੱਥੇ ਪਈ ਦਾ ਵਿਹਲੜ ਦਾ।
ਫੇਰ ਕੀ ਇਹਦਾ ਫੋਨ ਲਾਉਣਾ ਨਹੀਂ
ਹੈਲੋ। ਆਹ ਕਿੰਨੇ ਦੀ ਆ? ਤੇਲ ਜਿਹਾ ਤਾਂ ਹੈ ਨਹੀਂ ਹਵਾ ਬਾਹਲੀ ਭਰੀ ਵੀ ਐ ਇਹ ਚ।
ਸ਼ਾਇਦ ਜੇ ਮੰਮੀ ਆਈ ਸੈਟਰਡੇ ਨੂੰ ਫਿਰ ਆ ਜਿਓ ਇਧਰੋਂ ਠੀਕ ਆ? ਮੰਮੀ ਨੂੰ ਕਿਹਾ ਵਾ ਮੰਮੀ ਦਾ ਮੱਥਾ ਟਿਕਾ ਕੇ ਲਿਆਉਣਾ। ਮੰਮੀ ਕਹਿੰਦੀ ਮੇਰਾ ਤਾਂ ਇੱਕ ਹੀ ਤੇ ਟਿਕਾ ਦੋ।
ਉਹ ਸੱਚ ਇੱਥੇ ਲਸਣ ਖਵਾਤਾ ਅੱਜ ਕੜ੍ਹੀ 'ਚ।
ਨਹੀਂ ਨਹੀਂ ਮੰਮੀ ਕਹਿੰਦੇ
ਲਸਣ ਕਦੋਂ ਪਾਇਆ?
ਓਏ ਸਾਹਮਣੇ ਕਹਿੰਦੀ ਲਸਣ ਸੀ।
ਨਹੀਂ ਪਾਇਆ।
ਹਮ, ਲਾ ਲਸਣ ਮੈਂ ਕਿੱਥੇ ਪਾਇਆ ਕੜ੍ਹੀ ਚ?
ਹਾਂ।
ਮੈਂ
ਭੈਣੇ ਮੈਨੂੰ 10 ਕੁ ਮਿੰਟ ਦਿਓ ਫਿਰ ਮੈਂ ਲਾਉਣੀ ਆ ਚੰਗਾ? ਮਾੜਾ ਪੜਦੇ ਨਾ ਕਰ ਦਈਏ।
ਹਾਂ। ਭੈਣੇ ਦੇ ਆਪਦੇ ਹੌਲ ਪੈਂਦੇ ਹੋਣਗੇ ਹਾਏ ਮੈਂ ਵੀ ਹੁੰਦੀ।
ਚਲ
ਆ ਮੰਮੀ ਨੇ ਕਰਾ ਸੁਣੇ।
ਮੈਂ ਮਾੜਾ ਫੋਨ ਹੋ ਗਿਆ ਬਸ।
ਧਾਗਾ ਤਾਂ ਪਾ
ਨਾ ਹੋ ਕਿੱਥੇ ਉਹਦਾ ਧਾਗਾ ਖਾ ਆ ਲੈ ਚੱਕ ਹੁਣ ਹੁਣ ਦਾ
ਮੈਂ ਤਾਂ ਕਿ- ਮਾਂ ਦੱਸਿਓ ਕਿੰਨੀ ਵਾਰ ਪਾਤਾ ਧਾਗਾ ਮੈਂ।
ਹੁਣ ਲਾ ਲੈ।
ਬਹੁਤ ਵੇਰੀ ਪਾਇਆ ਟੁੱਟਦਾ ਕੱਚੀ ਆ ਰੀਲ ਉਹ ਵੀ ਲਾ ਹੋ ਲਿਆ ਉਹਨੂੰ।
ਬੱਲ ਲਾਉਨੇ ਆ। 10 ਗਿਣੂਗਾ 1 2 3 4 5 10
ਨਾ ਨਾ ਐ ਐਵੇਂ ਹੌਲੀ ਗਿਣੋ। ਆਹਾਂ
ਨਿਗਾਹ ਤਾਂ ਤੇਜ਼ ਆ ਚੁੱਪ ਤੇਰੀ। ਬਸ ਥੋੜਾ ਢਿੱਡ ਘਟਾਉਣ ਵਾਲਾ।
ਮੈਂ ਬਦਨਾਮ ਕੀਤਾ ਮੇਰਾ ਟੈਟ ਟੈਟ ਟੈਟ
ਹੂੰ ਆ ਜਿਵੇਂ ਜਗਰਾਤਾ ਤਾਂ ਚੁੰਨੀ ਪਾਈ ਹੁੰਦੀ ਹੈ ਮਾਈਆਂ ਦੇ ਉਵੇਂ ਪਾਈ ਫਿਰਦੀਆਂ। ਪੇਟ ਫੂਟ ਤਾਂ ਨਹੀਂ ਲਾਉਣੀ ਕੋਈ?
ਨਹੀਂ
ਲੈ।
ਖੁੰਡੀ ਹੋ ਗਈ ਉਦਣ ਸੌਸ ਕੱਟੀ ਸੀ ਆ ਸੌਸ। ਹੋ ਗਿਆ ਬਸ ਮੰਮ ਉਹ ਲਾਉਣੇ ਲਾ ਦੋ ਇਹਦਾ ਕਰ ਦੋ ਲੇਟ ਦੋ।
ਹੂੰ
ਤੂੰ ਵੀ ਮਾੜਾ ਜਿਹਾ ਕਰ- ਕਰ ਟਰਾਈ। ਮੰਮੀ ਨੂੰ ਭਾ ਮੰਮੀ।
ਨਾ ਨਾ ਰਹਿਣ ਦੇ
ਉਹ ਬਾ ਕੇ ਤਾਂ ਦੇਖ।
ਨਹੀਂ ਹਜੇ ਮਾਤਾ ਨਿਕਲੀ ਕਰਕੇ ਬਹੁਤ
ਲੈ ਮਾਤਾ ਦਾ ਬਹਾਨਾ ਹੀ ਆ।
ਸੂਈ ਨੂੰ ਹੱਥ ਨਹੀਂ ਲਾਈਦਾ।
ਹਾਂ ਕੱਲ ਨਹੀਂ ਚੇਤੇ ਜਦੋਂ ਸੋਕੀ ਦੇ ਦਾੜ ਦਾੜ ਸਮੋਸੇ ਚਾਰ ਖਾ ਗਈ ਉੱਥੇ ਬੈਠੀ।
ਓਏ ਇੱਕ ਖਾਧਾ ਬਾਹਲਾ ਅੰਦਰ ਮਸਾਲਾ ਲਾਉਂਦੇ ਨੇ ਕੋਲ।
ਉੱਥੇ ਨਾਲ ਇੰਨੀਆਂ ਕੋਲੇ ਕੜਾਹੀਆਂ ਚੱਲਦੀਆਂ ਸੀ।
ਆਹ ਲਫਾਫਾ ਰੱਖ ਲੈ
ਬਹੁਤ ਅੰਦਰ ਟੋਕਦਾ ਦੇਖ ਲਓ ਟੋਕਦਾ ਦੇਖ ਲਓ ਕਿੰਨਾ ਟੋਕਦਾ।
ਕੋਲੇ ਕੜਾਹੀਆਂ ਨਹੀਂ ਚੱਲਦੀਆਂ ਜਦੋਂ ਉਹਦੇ ਵੜਦੇ ਆ। ਜਦੋਂ ਸ਼ੋਕੀ ਦੇ ਵੜਦੇ ਆ ਕੜਾਹੀਆਂ ਚਾੜੀਆਂ ਹੁੰਦੀਆਂ ਨਾ।
ਇਹ ਰੱਖ ਲੈ ਕੂੜਾ ਪਾਉਣ ਨੂੰ
ਇਹ ਪਤਾ ਕਿਵੇਂ ਗਈਆਂ? ਇਹ ਤੇ ਜਸ਼ਨ ਆਏ ਕੰਨਾਂ ਚ ਉਂਗਲਾਂ ਦਿੱਤੀਆਂ ਐ ਭੱਜੀ ਜਾਣ। ਹਾਂ ਬਈ ਸਾਨੂੰ ਸੁਣ ਨਾ ਜਾਵੇ ਸਿਉਂ ਦੀ ਆਵਾਜ਼।
ਅੱਛਾ। ਹੂੰ
ਉਹ ਜਦੋਂ ਉੱਥੇ ਜਾ ਕੇ ਬੈਠੇ ਉਹ ਤਾਂ ਫੇਰ ਵੀ ਆਈ ਜਾਂਦੀ ਸੀ।
ਹੂੰ
ਚਲੋ ਚੜੋ ਉਹਦੇ ਚੜ ਗਈ ਦੀ
ਮੈਂ ਨਾਲੇ ਕਿਹਾ ਮੈਂ ਕਿਹਾ ਨਾ ਖਾਓ ਸਮੋਸੇ ਓਏ ਨਾ ਖਾਓ ਸਮੋਸੇ।
ਅੱਗੇ ਆ ਗਏ ਦੀ ਪੱਖੀ ਅੱਗੇ ਕੱਢ ਕੇ ਗਿਆ ਭਾਈ ਤਾਂ ਵਾਲੇ ਦੀ ਕੱਢ ਕੇ ਗਿਆ ਹੁਣ ਥੱਲੇ ਵਾਲੇ
ਹੂੰ। ਥੱਲੜੇ ਦੀ ਕੋਈ ਹੈ ਵੀ।
ਥੱਲੇ ਵਾਲੇ ਦੀ
ਚਲੋ ਕਰਾਂ ਯਾਰ ਸੋਹਣੇ
ਫੇਰ ਹਾਂ
ਚੜੋ ਚੜੋ।
ਟੰਗੋ ਖਣਾ। ਚੱਲ ਆਹ ਦੇ ਘੋੜੀ ਆਪਣੀ ਦੇਸੀ।
ਇਹ ਉਹ ਆਰਾਮ ਨਾਲ ਦੋਨਾਂ ਪਾਸੋਂ ਖੁੱਲ ਜਾਂਦੀ ਆ।
ਜਦੋਂ ਜਵਾਨੀ
ਇਹ ਪੁਰਾਣੀ ਘੋੜੀ ਆ ਮੌਲੀ ਹੋ ਗਈ ਹੁਣ ਜਦੋਂ ਜਵਾਨੀ
ਪਰਸੋਂ ਨੂੰ ਜਾਣਾ ਤੋਂ ਲੈ ਕੇ ਆਵਾਂਗੇ।
ਨੀ ਜੋਰ ਸੀ ਵੇ ਜ਼ਾਲਮਾ ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ।
ਇਹ ਕੀ ਚੱਕਰ?
ਬਟੂਆ ਮੈਂ ਡੋਰ ਸੀ ਵੇ ਜ਼ਾਲਮਾ
ਬਟੂਏ ਤੇ ਡੋਰ ਦਾ ਕੀ ਸੰਬੰਧ ਆ ਬਈ? ਬਈ ਮੁੰਡੇ ਦਾ ਬਟੂਆ ਹੁੰਦਾ ਸੀ।
ਹੂੰ
ਬੁੜੀਆਂ ਜਿਵੇਂ ਗੁੱਡਾ ਤਾਂ ਜਾਂਦਾ ਐ ਖਰਚੇ ਤਾਂ ਜਾਂਦੇ ਸੀ, ਮੁੰਡੇ ਦੇ ਬਟੂਏ ਚੋਂ ਐ ਪੈਸੇ ਨਿਕਲਦੇ ਸੀ। ਹਨਾ?
ਡੈਡ ਤਾਂ ਅੱਜ ਗਏ ਹੋਏ ਨੇ ਰਸੂਲਪੁਰ।
ਹਾਂ ਉਹ ਤਾਂ ਸਹੁਰਿਆਂ ਦੇ ਗਿਆ ਵਿਆਹ ਆਪਦਿਆਂ ਦੇ।
ਪਾਰਟੀ ਲੈ ਕੇ ਆਉਣਗੇ ਅੱਜ ਤਾਂ।
ਹਾਂ ਮਾਮੇ ਨੇ ਗੱਡੀ ਲਿਆਂਦੀ।
ਹਾਂ ਮਾਮੇ ਨੇ ਗੱਡੀ ਦੱਸਿਆ ਨੀ ਮੈਨੂੰ
ਗੱਡੀ ਲਿਆਂਦੀ ਮਾਮੇ ਨੇ ਤੈਨੂੰ ਦੱਸਿਆ ਨਹੀਂ ਫੋਨ ਲਾ ਕੇ?
ਨਹੀਂ
ਡੈਡੀ ਨੂੰ ਤਾਂ ਆਇਆ ਫੋਨ inderbeniwal ਆਇਆ
ਲਾ ਜਾ ਜਾ ਨਾਲੇ ਬੋਲਟ ਲਿਆਂਦਾ।
ਮੈਨੂੰ ਨਹੀਂ ਦੱਸਿਆ।
ਸ- ਅੱਜ ਸੱਦਦਾ ਸੀ ਕੱਲ ਕੱਲ ਆਇਆ ਕੱਲ ਕਹਿੰਦਾ ਸੀ ਆ ਜਾਓ ਕਹਿੰਦਾ ਨਾਲੇ ਗੱਡੀ ਦੇਖ ਜਾਓ ਮੇਰੀ।
ਕੱਲ ਸਾਦਾ ਹੀ ਮਾਮਾ ਕਹਿੰਦਾ ਆ ਜਾਓ। ਕੱਲ ਤਾਂ ਫਿਰ ਅਸੀਂ ਸ਼ਹਿਰ ਜਾ ਵੜੇ।
ਅਸੀਂ ਕਿਹਾ
ਸਵੇਰੇ ਚੱਲ ਵੜੋ।
ਹਾਂ ਉਹ ਕਹਿੰਦਾ ਆ ਜਾਓ ਨਾਲੇ ਪਾਰਟੀ ਲੈ ਜਾਓ।
ਚੱਲੋ ਫਿਰ ਸਵੇਰੇ।
ਚਲੋ।
ਨਹੀਂ ਹਰਾ ਹਰਾ ਸਾਗ ਚੜਾਈ ਦਾ
ਚੱਕ ਲਾ।
ਉਹ ਲਿਆ
ਸਾਗ ਇਸ ਵਾਰ ਸਰਦੀਆਂ 'ਚ ਸਾਗ ਮੁੱਕਣਾ ਨਹੀਂ ਜਮਾਂ ਵੀ।
ਇਹਦਾ ਪਾੜੂ ਢੱਡ ਕੇ ਦੇ ਟਾਈਮ ਨਾਲ ਹੀ।
ਉਹ ਟਾਈਮ ਨਹੀਂ ਲਾਉਂਦੇ ਹੁੰਦੇ ਆ ਹਰਾ ਹਰਾ ਸਾਗ
ਕਿਉਂ ਨਹੀਂ ਮੁੱਕਣਾ ਅੱਗੇ ਕੈਸਟਰੋਲ ਤਾਂ ਅੱਗੇ ਵਧਿਆ।
ਨਹੀਂ ਆ
ਚੜਾਈ ਦਾ ਲਾਵਾਂ ਲਈਆਂ ਤੇ ਲੈਣ ਕਿਉਂ ਨਹੀਂ।
ਆਈਦਾ ਲਾਵਾਂ ਲਈਆਂ ਤੇ ਲੈਣ ਕਿਉਂ ਨਹੀਂ ਆਈਦਾ?
ਕੀ ਬੋਲੀ ਤਾਂ ਸਮਝ ਨਹੀਂ ਆਈ।
ਕਿਉਂ ਇਸ ਵਾਰ ਸਾਗ ਦੀਆਂ ਵੋਟਾਂ ਵਧ ਗਈਆਂ।
ਨਹੀਂ ਸਾਗ ਨਹੀਂ ਧਰਨਾ। ਕੈਸਟਰੋਲ ਤਾਂ ਮੰਮੀ ਦਾ ਅੱਗੇ ਇੰਨਾ ਵਧਿਆ ਵਾ।
ਹੁੰਦਾ ਸਾਗ ਨਾ ਵਾਧਾ ਹੁੰਦਾ ਖਾਣਾ ਨਹੀਂ ਵਾਧਾ ਹੁੰਦਾ।
ਸਾਗ ਨਾਲ ਥੋੜੀ ਕੁਛ ਹੁੰਦਾ
ਲੈ ਨਾਲੇ ਆਪਦਾ ਵੀ ਉਹ ਖੂਨ ਤੇਰੇ ਚ 2 ਗ੍ਰਾਮ ਘੱਟ ਆ ਹੈਲੋ।
ਕੋਈ ਨਾ ਫੋਨ ਵਾਧੂ
ਆਪਦਾ ਹੁਣ ਫਰੂਟ ਫਰਾਟ ਖਾਇਆ ਕਰ। ਐਵੇਂ ਮਜ਼ਾਕ ਨਾ ਮਜ਼ਾਕ ਮੰਮੀ ਤੂੰ ਕੱਲੀ ਲੱਸੀ ਜੀ ਤੇ ਸੋਹਣੇ ਦਿਆ ਕਰ ਕੱਟ ਕੇ ਆਪੇ ਹੁਣ।
ਖਾਂਦੇ ਹੀ ਨਹੀਂਗੇ
ਤੇਰੀ ਜ਼ਿੰਮੇਵਾਰੀ ਆ ਆਪੇ ਧੱਕੇ ਨਾ ਖਵਾ।
ਉਹ ਚੁਕੰਦਰਾਂ ਦੇ ਨਾਰ ਕਿੱਦਣ ਦੇ ਉਵੇਂ ਹੀ ਪਏ ਆ ਫਰਿੱਜ 'ਚ।
ਛਿੱਲ ਕੇ ਲਿਆ ਮੈਂ ਖਵਾਉਣਾ।
ਹੂੰ ਹੂੰ
ਲੈ ਖਵਾ
ਮੂੰਹ ਮੂੰਹ ਨਹੀਂ ਇਹ ਆਈਂ ਕਰੀ ਜਾਣਾ ਇਹਨੂੰ ਤਾਂ ਧੱਕੇ ਨਾਲ ਮੂੰਹ ਚ ਪਾ ਮੰਮੀ ਜਦੋਂ ਸਮੋਸਾ
ਉਲਟੀ ਉਲਟੀ ਉਲਟੀ
ਜੂਸ ਬਣਾਓ ਅੱਜ।
ਜੂਸ ਕਾਹਦਾ ਬਣਾਈਏ? ਕੇਲਿਆਂ ਦਾ?
ਨਹੀਂ।
ਫਿਰ ਹੋਰ ਕਾਹਦਾ?
ਕੇਲੇ ਦਾ ਜੂਸ।
ਪਪੀਤੇ ਦਾ ਬਣਾ ਦਿੰਦੇ ਆ ਸ਼ੇਕ।
ਉਧਰ ਸੜਕਾਂ ਉਧਰ ਸੜਕਾਂ ਮਾਂ ਮੈਂ ਤੋਰੀ ਨਾ ਕੱਢ ਲਈ ਜਮਾਈ ਦੀਆਂ ਰੜਕਾਂ ਮੈਂ ਮੈਂ ਤੋਰੀ ਨਾ ਕੱਢ ਲਈ ਜਮਾਈ ਦੀਆਂ ਰੜਕਾਂ ਮਾਂ ਮੈਂ ਤੋਰੀ ਨਾ ਕੱਢ ਲਈ ਜਮਾਈ
ਸ਼ੇਕ ਬਣਾਉਣੇ ਸ਼ੇਕ ਬਣਾਉਣੇ ਅੱਜ
ਲੈ
ਦੀਆਂ ਰੜਕਾਂ।
ਅੱਜ ਦੇ ਮਾਂ ਨੂੰ ਬੋਲੀਆਂ ਕਿੰਨੀਆਂ ਆਉਂਦੀਆਂ।
ਹੂੰ ਨੋ ਖੜੀ ਆ ਨਾ ਕੋਲੇ ਚਾਹ ਵਾ।
ਉਵੇਂ ਨਹੀਂ ਮੌਕੇ ਤੇ ਨਹੀਂ ਚੇਤੇ ਆਉਂਦੀ।
ਆ ਉਦੋਂ ਤਾਂ ਹਰਾ ਹਰਾ ਘਾਹ ਵਿੱਚ ਮੇਰਾ ਵੀਰ ਖੜਾ ਹਰੇ ਚਾਦਰੇ ਵਾਲਾ ਬਸ ਉਦੋਂ ਤਾਂ ਹੀ ਆਈ ਕਿਹਾ ਸੀ।
ਉਹ ਨਹੀਂ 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 ਹਰੇ ਵੀ ਕਿਹਾ ਸੀ ਮੈਂ ਕਹਿੰਦੇ ਬਣਾਈ ਜਾਂਦੇ ਆ ਨਾ ਮੈਂ
ਕੋਲੋਂ ਹੀ ਹਰਾ ਥੋੜੀ ਗਿਆ ਸੀ।
ਤੇ ਹੋਰ ਕੀ ਕਿਹਾ ਸੀ
ਤਾਂ ਕਿਹਾ ਸੀ ਗੋਡੇ ਗੋਡੇ ਗਾਰਾ ਵਿੱਚ ਮੇਰੇ ਵੀਰ ਖੜਾ ਜਾ ਸੋਨੇ ਦੀ ਮਾਲਾ। ਐਂ ਕਿਹਾ ਵਾ ਕਦੋਂ ਹਰਾ ਚਾਦਰਾ
ਨਹੀਂ ਹਰੇ ਚਾਦਰੇ ਵਾਲਾ।
ਹੋਊਗੀ ਵੀਡੀਓ
ਕਿਹਦੇ ਆ?
ਆ
ਮੌਕੇ ਤੇ ਨਹੀਂ ਚੇਤੇ ਆਉਂਦੀ ਹੁੰਦੀ ਬੋਲੀ।
ਬਸ ਐਂ ਪਾ
ਚਲ ਪਾ ਲਓ ਬਸ ਕੁੰਡੇ ਉਧਰ ਨੂੰ ਰੱਖਿਓ ਹਾਂ।
ਆਹੋ ਇੱਕ ਪਾ ਇੱਕ ਪਾ ਕੇ ਤਾਂ ਦੇ ਉਹ ਕੋਈ ਨਾ ਉਹ ਨਹੀਂ ਆਉਂਦਾ ਯਾਰ।
ਬਰਾਸ ਦੀ ਪਾਈਪ ਲੈ ਕੇ ਆਉਣੀ ਸੀਗੀ। ਉਹਦੇ ਵਿੱਚ ਜਮਾ ਨਹੀਂ ਆ ਦਿਖਣਾ ਸੀ ਉਹ ਜਿਵੇਂ ਉੱਪਰਲੇ ਰੂਮ ਚ ਲਾਈ ਆ।
ਲਓ ਵੀ ਦੇਖੋ ਨਵਾਈ।
ਹਾਂ ਹੁਣ ਠੀਕ ਆ। ਆ ਸੈੱਟ ਆ ਨਹੀਂ ਹੁਣ ਸੈੱਟ ਆ।
ਮੈਨੂੰ ਲੱਗਦਾ ਸਹੀ ਹੈ ਚਲੋ ਜੀ ਨਿਬੜ ਗਿਆ?
ਹੂੰ। ਇੱਕ ਮਿੰਟ ਇੱਕ ਮਿੰਟ ਆ
ਹੂੰ
ਓਕੇ ਰਿਪੋਰਟਾਂ।
ਪੂਰੇ ਆ ਗਏ ਆਪਣੇ?
ਨਹੀਂ ਮੈਂ ਕਹਿੰਦੀ।
ਆਈ ਪੈਣਾ ਸੀ ਨਾ ਅੰਦਰ
ਨਹੀਂ ਨਹੀਂ ਘੁਮਾਓ ਉਧਰ ਨੂੰ ਘੁਮਾਓ ਇੰਦਰ ਦੂਸਰੇ ਲੋਟ ਘੁਮਾਓ। ਹਾਂ ਹਾਂ।
ਹੈ
ਦੂਜੀ ਸਾਈਡ ਆਊਟਰ ਜਾਊਗਾ ਬਸ।
ਬਸ ਓਕੇ ਰਿਪੋਰਟਾਂ।
ਹਾਂ ਇਹਦਾ ਫੜਾਵਾਂ ਉਹ।
ਆਹੋ ਇਹਦਾ ਢੀਠਣਾ ਜਿਹਾ ਫੜਾ। ਉਧਰ ਦੇਖੀ ਆ ਪੈਪ ਕਿਵੇਂ ਆ ਕਿੰਨਾ ਕਾ।
ਹਮ
ਪੂਰਾ ਪੂਰਾ ਹੀ ਆ।
ਥੋੜਾ ਜਿਹਾ ਖਿੱਚੋ ਇੱਧਰ ਨੂੰ। ਖਿੱਚ ਲਓ। ਬਸ ਬਸ ਨਹੀਂ ਨਹੀਂ ਬਾਹਲਾ ਖਿੱਚ ਲਿਆ। ਹੋਰ ਕਰੋ ਉਧਰ ਨੂੰ। ਮਾੜੀ ਜਿਹੀ ਕਰੋ।
ਸ਼ੱਕ ਬਈ। ਪੱਲੜ ਤਾਂ ਪੈ- ਹਾਂ ਪਰਦੇ ਤਾਂ ਪੈ ਗਏ। ਕਰ ਕਰਾਂ ਹੁਣ ਖਿੱਚ ਕੇ ਦੇਖ।
ਪ੍ਰੈਸ ਨਾ ਖਰਾਬ ਹੋ ਗਈ ਉਹਦੇ ਸਾਰੀ
ਚੱਲ ਬਾਅਦ ਚੋਂ ਕਰਾਂਗੇ ਪ੍ਰੈਸ ਪ੍ਰੂਸ ਹੁਣ ਤੂੰ ਕਰਾਂ ਟੰਗ ਇਹਨਾਂ ਨੂੰ। ਦੇਖੀਏ ਕਿਵੇਂ ਲੱਗਦੇ ਆ। ਸਾਰੇ ਟੰਗ ਦੇ ਕਰਾਂ। ਛੇ ਛੇ ਪਰਦੇ ਆ ਗਏ ਇੱਕ ਤੇ।
ਪਾਈਪ ਉਹ ਹੁੰਦੀ ਆ ਹਨਾ ਥੋੜੀ ਭਾਰੇ ਕਰਕੇ ਪੜਦੇ
ਹੈਂ ਪਰਦੇ ਭਾਰੇ ਆ ਸੋਹਣੇ। ਚੱਕ ਬਈ। ਲੈ ਕਰਤਾ ਕਵਰ।
ਉਹਨੇ ਕਿਹਾ ਸੀ ਲਾਈਟ ਬਲੌਕ ਕਰਨਗੇ ਬਾਹਰੋਂ
ਹੂੰ ਨੇਰਾ ਕਰਤਾ ਪੂਰਾ।
ਤੀਜਾ ਨਾ ਪ੍ਰੈਸ ਦੁਬਾਰਾ
ਆ ਕਰੀ ਇਹਨੂੰ ਕੱਢ ਆ ਕਰੀਜ ਲੋਟ ਕਰ। ਆ ਜਿਹੜੀ ਆ ਦੂਜੇ ਦੇ ਨਾਲ ਦੇ ਪਰਦੇ ਦੀ। ਆ-
ਸਾਰੀਆਂ ਦੁਬਾਰਾ ਮਰਵਾਉਣੀ ਪੈਣੀ ਆ ਪ੍ਰੈਸ ਦੀਵਾਲੀ ਨੂੰ ਮਰਾ ਲਾਂਗੇ।
ਚੱਲ ਉਦੋਂ ਤੋਂ ਮਰਾ ਲਾਂਗੇ ਹੁਣ ਤਾਂ ਡੰਗ ਸਾਰ।
ਹਾਂ। ਆ ਥੋੜਾ ਜਿਹਾ ਆ ਕਟਣ ਨਾਲ ਇੱਧਰ ਨੂੰ ਕਰ ਆ ਵਿਚਾਲੇ ਵਾਲਾ ਖੋਲ ਮਾੜਾ ਜਿਹਾ।
ਕਿਹੜੀ ਵਾਲਾ ਮੈਂ ਕਹਿੰਦੀ ਇਹ ਚ ਆਪਾਂ ਇੱਕ ਹੋਰ ਪਾ ਦਈਏ।
ਹਾਂ। ਉਹ ਇੰਨੇ ਕੀ ਕਰਨੇ ਆ ਫਿਰ ਵੱਧ ਝੋਲ ਮਾਰੂਗਾ। ਆਹ ਵਿੱਚ ਵਿੱਚ ਤਾਂ ਤੂੰ ਖੋਲੇ ਹੀ ਨਹੀਂ ਵਿੱਚ ਵਿੱਚ ਬਾਲੇ ਖੋਲੇ ਪਿਆ ਆਹ ਜਿਵੇਂ।
ਨਹੀਂ ਦੂਰੋਂ ਠੀਕ ਆ ਕਰੀਜ਼ ਉਹ ਨਾ ਪ੍ਰੈਸੋਂ ਖਰਾਬ ਹੋ ਗਿਆ ਆਪਾਂ ਕੱਲ ਦੀ ਉਦਾਂ ਹੀ ਕਰਾ ਕੇ ਮੋੜ ਫੋਲਡ ਕਰਤੇ। ਮੋਮ ਠੀਕ ਆ?
ਹੂੰ
ਠੀਕ ਆ।
ਮੋਮ ਕਹਿੰਦਾ ਹੁਣ ਮੈਂ ਤਾਰੇ ਕਿਵੇਂ ਦੇਖਿਆ ਕਰੂੰ ਪੈ ਕੇ।
ਤਾਰੇ ਜ਼ਮੀਨ ਪਰ।
ਇੱਥੇ ਹੀ ਬਾਤ
ਆ ਇਧਰਲਾ ਵੀ ਲਾ ਕੇ ਦੇਖੋ ਆ ਬਾਈ ਬਾਰ ਬੰਦ ਕਰ ਮਾੜਾ ਜਿਹਾ ਇਹਨੂੰ ਵੀ ਦੇਖੀਏ ਲਾ ਕੇ।
ਸਿੱਧੀ ਪੈਪ ਨਹੀਂ ਆਪਣੀ ਪੈਣੀ ਸੀ ਤੇ ਹੂੰ ਬਹੁਤ ਲੰਬੇ ਹੋਏ ਪਏ
ਸਿੱਧੀ ਦਾ ਝੋਲ ਮਾਰਨੀ ਸੀ। ਸਿੱਧੀ ਦਾ ਤੇਰਾ ਡਿੱਗ ਪਿਆ ਕਰਨਾ ਸੀ। ਇਹਨਾਂ ਨੂੰ ਵੀ ਕਰੋ।
ਉਹ ਡਿਵਾਈਡਰ ਜਿਹਾ ਮੋੜਿਆ ਜਾਂਦਾ
ਹਾਂ ਉਹ ਤਾਂ ਮੋੜ ਆਂਦਾ ਮੈਂ। ਡਿਵਾਈਡਰ ਜਿਆਦਾ ਮੋੜ ਆਂਦਾ ਜੁਆਇੰਟ ਵਾਲਾ। ਇੱਧਰ ਦੋ ਪਾਏ ਵੇ ਹਨਾ?
ਹੂੰ ਛੇ ਛੇ ਆ ਦੋਨੇ ਸਾਈਡ ਸੋਹਣੇ ਲੱਗਦੇ ਆ।
ਥੋੜੀਆਂ ਜਿਹੀਆਂ ਜੇ ਕਰੀਜਾਂ ਲੋਟ ਕਰਨ ਵਾਲੀਆਂ।
ਸੋਫੇ ਨਾਲ ਮੈਚ ਹੋ ਗਏ।
ਹਾਂ ਸੋਫਿਆਂ ਨਾਲ ਵੀ ਮੈਚ ਹੋ ਗਏ ਵਾਲਪੇਪਰ ਨਾਲ ਵੀ ਮੈਚ ਹੋ ਗਏ।
ਹੂੰ
ਸਾਰੇ ਕਾਸੇ ਨਾਲ ਮੈਚ ਹੋ ਗਏ। ਹਨੇਰਾ ਪੈ ਗਿਆ ਉਹ ਅੰਦਰ।
ਚੱਲ ਚੱਕ ਕਰ ਮਸ਼ੀਨ ਰੱਖ ਅੰਦਰ।
ਹੈਪੀ ਨੂੰ ਵੀਡੀਓ ਕਾਲ ਲਾ ਦੇਖੀ ਕੀ ਕਰਦੀ ਹੁਣ।
ਆ ਗਏ ਪੂਰੇ ਵਧੀਆ ਹੋ ਗਿਆ।
ਕਿੱਦਾਂ?
ਕਿੰਨੇ ਨੀਵੇਂ ਲੱਗਦੇ ਆ ਕਿ ਨਹੀਂ
ਨਹੀਂ ਫਿਰ ਬਾਲੇ ਬਾਲੇ ਉੱਚੇ ਬਾਲੇ ਭੈੜੇ ਲੱਗਣੇ ਸੀ। ਮੈਂ ਤਾਂ ਹੀ ਮਾੜੇ ਮਾੜੇ ਫੋਲਡ ਕਰਾਏ ਆ। ਮੈਂ ਕਿਹਾ ਫਲੋਰ ਟੱਚ ਜਿਹਾ ਪੱਟੀ ਜੀ ਹਲਕੀ ਜਿਹੀ ਦੇਖਦੇ ਆ
ਉਹ ਪੱਟੀ ਜੀ ਦੇਖਦੀ ਰਹਿੰਦੀ ਆ ਨਾਲੇ। ਕਿਉਂਕਿ ਜੇ ਬਾਹਲੇ ਨੀਵੇਂ ਹੁੰਦੇ ਫਿਰ ਉਹਦਾ ਪੋਚੇ ਤੋਂ ਜਮਾ ਜਲੂਸ ਵੱਢਿਆ ਜਾਣਾ ਸੀ, ਪਰਦੇ ਤੇ ਗਿੱਲੇ ਹੋ ਜਾ ਕਰਨੇ ਆ ਸਹੀ ਆ ਇੰਨੀ ਕੁ ਲੈਂਥ ਨਹੀਂ ਹੁਣ ਤਾਂ ਤਾਂ ਚੱਕਣ ਦੀ ਲੋੜ ਨਹੀਂ।
ਬਾਲੇ ਉੱਚੇ ਹੋਰ ਭੈੜੇ ਲੱਗਣੇ ਸੀ। ਨਹੀਂ ਨਹੀਂ ਠੀਕ ਆ ਲੋੜ ਹੀ ਨਹੀਂ ਆ ਦੇਖੋ
ਪਹਿਲਾਂ ਪਹਿਲਾਂ ਲੋੜ ਸੀਗੀ ਜਦੋਂ ਪੂਰੇ ਪੂਰੇ ਲਿਆਂਦੇ ਸੀ।
ਦੋਨੇ ਸਾਈਡ 6 6 ਆ ਗਏ ਆਪਾਂ ਪੂਰੇ ਹੀ ਲਏ ਸੀ 12 ਹਨਾ।
ਹਾਂ ਲਓ ਨਜ਼ਾਰੇ। ਮੌਸਮ ਰੱਬ ਨੇ ਵਧੀਆ ਕਰਤਾ ਮਿਹਰ ਕਰਨ ਵਾਹਿਗੁਰੂ।
ਹਾਂ ਹਾਂ ਕੱਟੇ ਆ ਦੇਖੋ ਕਿੱਦਾਂ ਲੱਗਦੇ ਆ
ਲਾਉਣ ਲੱਗੇ ਹੁਣ ਧੁੱਪਾਂ ਤੇ ਹੜ੍ਹ ਪ੍ਰਭਾਵਿਤ ਹੋਏ ਆ ਜਾਂ ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਛੱਤਾਂ ਚੋਂਦੀਆਂ ਉਹਨਾਂ ਨੇ ਹਵਾ ਹਵਾ ਫਿਰ ਜੂਗੀ।
ਸੋਹਣੇ ਲੱਗਦੇ ਆ ਨਾ
ਮਿਹਰ ਕਰਿਓ ਦਾਤਾ ਸਾਰਿਆਂ ਤੇ ਇੱਕੋ ਅਰਦਾਸ ਆ ਸਰਬੱਤ ਦਾ ਭਲਾ ਕਰੇ। ਆ ਜਾ ਹੁਣ ਤਾਂ ਛੁੱਟੀਆਂ ਵੱਧ ਗਈਆਂ।
ਉਹ ਤਾਂ ਕਹਿੰਦਾ ਕਹਿੰਦਾ ਮੰਮੀ ਐਵੇਂ ਲਈ ਮੈਨੂੰ
ਆਹੋ ਮੰਮੀ ਦਾ ਐਵੇਂ ਹੀ ਲੈ ਗਈ ਨਾਲ ਉਹਨੇ ਪਤਾ ਨਹੀਂ ਕੀ ਚਰਖਾ ਕਤਾਉਣਾ
ਤੂੰ ਆਏ ਕਰ ਤੂੰ ਆ ਜਾ ਚੜੇ ਇਧਰੋਂ ਮਾਮਾ ਅੱਧੇ ਚੋਂ ਲੈ ਜੂ ਤੈਨੂੰ।
ਆਹੋ ਪੜਨਾ ਉਹਨੇ ਉਹ ਫਾਸਟ ਆਉਂਦਾ ਅੱਗੇ ਤੁਹਾਨੂੰ ਪਤਾ ਤਾਂ ਹੈਗਾ। ਟੌਪ ਪੋਜੀਸ਼ਨ ਤੇ ਆਉਂਦਾ ਮਗਰੋਂ। ਓਏ ਆ ਜਾ ਬਾਬਾ ਮੰਮੂ ਡੀਕੀ ਜਾਂਦਾ ਤਾਂ ਅੱਜ ਮੇਰੀ ਛੱਤ ਚੋਂਦੀ ਸੀ ਅੱਜ ਭੱਜ ਗਿਆ ਮਿੱਟੀ ਸਿੱਟੀ ਅੱਜ ਉਹਦੀ ਛੱਤ ਤੇ। ਅੱਜ ਤੂੰ ਭੱਜ ਗਿਆ।
ਆਇਆ ਕੁੱਲੇ ਅੱਜ ਕੱਲ ਨੂੰ ਚੜੇ ਹੀ ਸਵੇਰੇ ਕੱਲ ਨੂੰ ਆ ਜੀ।